Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਤੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ ਕਿ ਅੱਜ ਕੈਨੇਡਾ ਦੇ ਵਿੱਚ ਜਿਹੜੀਆਂ ਪ੍ਰਮੁੱਖ ਖਬਰਾਂ ਕੀ ਹੈ ਜਾਂ ਕਿਹੜੀਆਂ ਲਗਭਗ ਸਾਰੀਆਂ ਅਖਬਾਰਾਂ ਦੇ ਵਿੱਚ ਅੱਜ ਦੀਆਂ ਸੁਰਖੀਆਂ ਕੀ ਹੈ ਤੇ ਉਹਨਾਂ ਦੇ ਵਿੱਚ ਕਿਹੜੇ ਮੁੱਦੇ ਆ ਜਿਨ੍ਹਾਂ ਦੇ ਉੱਤੇ ਅੱਜ ਵਿਚਾਰ ਚਰਚਾ ਕੀਤੀ ਜਾ ਰਹੀ ਹੈ। ਇੱਕ ਮਸਲਾ ਤੁਹਾਡੇ ਨਾਲ ਜਿਹੜਾ ਅੱਜ ਅਸੀਂ ਸਾਂਝਾ ਕਰਨਾ, ਉਹ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਆ, ਉਹਦੇ ਨਾਲ ਮਹਿੰਗਾਈ ਬਾਰੇ ਭਵਿੱਖਬਾਣੀ ਕੀਤੀ ਜਾ ਰਹੀ ਵੀ ਕਿਹੜੀ ਚੀਜ਼ ਕਿੰਨੀ ਮਹਿੰਗੀ ਹੋਊਗੀ, ਉਹ ਦੱਸਾਂਗੇ। ਦੂਜਾ, ਓਂਟਾਰੀਓ ਤੋਂ ਖਬਰਾਂ, ਪ੍ਰੀਮੀਅਰ ਡਗ ਫੋਰਡ ਵੱਲੋਂ ਜਿਹੜੇ ਟੈਂਟ ਲਾਏ ਹੁੰਦੇ ਆ ਬੇਘਰਿਆਂ ਵੱਲੋਂ, ਉਹਨਾਂ ਸੰਬੰਧੀ ਨਵਾਂ ਕਾਨੂੰਨ ਦੀ ਚਰਚਾ ਹੈ। ਤੀਜਾ, ਇੱਕ ਨਕਲੀ ਨਰਸ ਉੱਤੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਚੌਥਾ, ਏਅਰਪੋਰਟਾਂ ਦੇ ਉੱਤੇ ਨਵੇਂ ਸਕੈਨਰ ਲੱਗੇ ਆ ਤੇ ਪੰਜਵਾਂ, ਡਾਲਰਾਮਾ ਨੇ ਕੈਨੇਡਾ ਦੇ ਵਿੱਚ ਆਪਣਾ ਵੱਡੇ ਪੱਧਰ ਤੇ ਫੈਲਾਅ ਕਰਨਾ, ਉਹਦੇ ਸੰਬੰਧੀ ਅਪਡੇਟਸ ਨੇ। ਸਭ ਤੋਂ ਪਹਿਲਾਂ ਮਹਿੰਗਾਈ ਬਾਰੇ ਗੱਲਬਾਤ। ਆਰਟੀਫਿਸ਼ੀਅਲ ਇੰਟੈਲੀਜੈਂਸ ਜੀਵਨ ਦੇ ਹਰ ਖੇਤਰ ਦੇ ਵਿੱਚ ਚਲੀ ਗਈ। ਇਹਦੇ ਨਾਲ ਜਿਹੜੇ ਅੰਕੜੇ ਆ, ਉਹਨਾਂ ਦੀ ਛਾਣਬੀਣ ਕਰਕੇ ਕੰਪਿਊਟਰ ਆਪਣੇ ਆਪ ਹੀ ਦੱਸ ਦਿੰਦਾ ਕਿ ਪਿਛਲੇ ਸਮੇਂ 'ਚ ਆਹ ਆਹ ਇੱਦਾਂ ਹੋਇਆ ਸੀ ਤਾਂ ਇੱਦਾਂ ਹੋਇਆ। ਮੰਨ ਲਓ ਮਹਿੰਗਾਈ ਹੈ, ਇਹਦੇ ਵਿੱਚ ਇੰਟਰਸਟ ਰੇਟ ਕਿੰਨਾ ਸੀ, ਸਪਲਾਈ ਕਿੰਨੀ ਸੀ, ਡਿਮਾਂਡ ਕਿੰਨੀ ਸੀ, ਸਾਰੇ ਕੰਪਿਊਟਰ ਹਿਸਾਬ ਲਾ ਕੇ ਦੱਸ ਦਿੰਦਾ ਵੀ ਹੁਣ ਗਾਂਹ ਆਹ ਹੋਊਗਾ। ਤੇ ਇਹੀ ਕੁਛ ਹੁਣ ਮਹਿੰਗਾਈ ਦੇ ਬਾਰੇ ਜਿਹੜੀ ਪੇਸ਼ਨਗੋਈ ਕੀਤੀ ਗਈ ਆ, ਭਵਿੱਖਬਾਣੀ ਕੀਤੀ ਗਈ ਆ ਤੇ ਕਿਹਾ ਇਹ ਗਿਆ ਕਿ ਕੈਨੇਡਾ ਦੇ ਵਿੱਚ ਖਾਣ ਵਾਲੀਆਂ ਚੀਜ਼ਾਂ ਦੀ ਕੀਮਤ ਪੰਜ ਪਰਸੈਂਟ ਤੱਕ ਅਗਲੇ ਸਾਲ ਤੱਕ ਵਧੂਗੀ, ਜਿਹੜੀ ਕਿ ਦੇਸ਼ ਦੀ ਟਾਰਗੇਟ ਇਨਫਲੇਸ਼ਨ ਦੋ ਪਰਸੈਂਟ ਆ, ਉਹ ਤੋਂ ਕਿਤੇ ਜ਼ਿਆਦਾ ਆ। ਇਸ ਵੇਲੇ ਮਹਿੰਗਾਈ ਦੋ ਪਰਸੈਂਟ ਦੇ ਨੇੜੇ ਆ ਓਵਰਆਲ ਤੇ ਟਾਰਗੇਟ ਵੀ ਇਹੀ ਆ। ਜਿੰਨੇ ਆਹ ਪਿਛਲੇ ਦਿਨਾਂ ਦੇ ਵਿੱਚ ਘਟਾਏ ਗਏ ਆ ਇੰਟਰਸਟ ਰੇਟ, ਇਹ ਸਾਰੇ ਕੁਛ ਦਾ ਨਿਚੋੜ ਇਹੀ ਨਿਕਲਦਾ ਵੀ ਜਿਹੜੀ ਮਹਿੰਗਾਈ ਦੇ ਵਾਧੇ ਦੀ ਦਰ ਆ, ਇਨਫਲੇਸ਼ਨ ਰੇਟ ਆ ਜਿਹੜਾ, ਉਹ ਦੋ ਪਰਸੈਂਟ ਦੇ ਨੇੜੇ ਤੇੜੇ ਰਹਿਣਾ ਚਾਹੀਦਾ। ਪਰ ਜਿਹੜੀ ਇਹ ਸਾਰੀ ਹੁਣ ਹਿਸਾਬ ਕਿਤਾਬ ਲਾ ਕੇ ਇੱਕ ਪ੍ਰੋਜੈਕਸ਼ਨ ਕੀਤੀ ਗਈ ਆ, ਇੱਕ ਅੰਦਾਜ਼ਾ ਲਾਇਆ ਜਾ ਰਿਹਾ, ਇੱਕ ਦੱਸਿਆ ਜਾ ਰਿਹਾ ਕਿ ਅਸਲ ਦੇ ਵਿੱਚ ਹੋਣਾ ਕੀ ਆ, ਉਹ ਇਹ ਕਹਿੰਦੇ ਆ ਕਿ ਘੱਟੋ ਘੱਟ ਤਿੰਨ ਪਰਸੈਂਟ ਤੇ ਪੰਜ ਪਰਸੈਂਟ ਤੱਕ ਵੀ ਵੀਹ ਸੌ ਪੱਚੀ ਤੱਕ ਮਹਿੰਗਾਈ ਖਾਣ ਵਾਲੀਆਂ ਵਸਤਾਂ ਦੇ ਵਿੱਚ ਜਾ ਸਕਦੀ ਆ। ਸੋ ਇਹ ਵੱਡਾ ਅਸਰ ਆ ਇਸ ਚੀਜ਼ ਦਾ ਕਿ ਅਪਰੋਕਸੀਮੇਟਲੀ ਸੋਲਾਂ ਹਜ਼ਾਰ ਅੱਠ ਸੌ ਤੇਤੀ ਡਾਲਰ ਵੀਹ ਸੌ ਪੱਚੀ ਦੇ ਵਿੱਚ ਇੱਕ ਚਾਰ ਜਣਿਆਂ ਦਾ ਟੱਬਰ ਜਿਹੜਾ ਆ, ਉਹ ਇਹਦੇ ਉੱਤੇ ਖਰਚੂਗਾ, ਜਿਹਦਾ ਸਿੱਧਾ ਮਤਲਬ ਇਹ ਆ ਕਿ ਪਿਛਲੇ ਸਾਲ ਨਾਲੋਂ ਅੱਠ ਸੌ ਡਾਲਰ ਤੁਹਾਡਾ ਖਰਚਾ ਹੋਰ ਇਸ ਸਾਲ ਵੱਧ ਜਾਊਗਾ। ਮਤਲਬ ਜਿੰਨਾ ਖਾਣ ਪੀਣ ਦੀਆਂ ਵਸਤਾਂ ਦੇ ਉੱਤੇ ਤੁਸੀਂ ਪਿਛਲੇ ਸਾਲ ਖਰਚਾ ਕਰਦੇ ਸੀ, ਇਸ ਸਾਲ, ਉਹਦੇ ਵਿੱਚ ਅੱਠ ਸੌ ਡਾਲਰ ਹੋਰ ਵਧ ਜਾਊਗਾ। ਤੇ ਇਹ ਜਿਹੜੀ ਇਸ ਵੇਲੇ ਦੱਸਿਆ ਜਾ ਰਿਹਾ ਕਿ ਜਿਹੜੇ ਮੀਟ ਦੇ ਪ੍ਰਾਈਸ ਨੇ, ਉਹ ਚਾਰ ਤੋਂ ਛੇ ਪਰਸੈਂਟ ਤੱਕ ਵੱਧ ਸਕਦੇ ਆ। ਤੇ ਇਹ ਜੇ ਫੂਡ ਦੇ ਵਿੱਚ ਸਾਰੀਆਂ ਕੈਟਾਗਰੀ 'ਚ ਬਣਾਈਆਂ ਜਾਣ ਕਿ ਕਿਹਦੇ ਉੱਤੇ ਸਭ ਤੋਂ ਜ਼ਿਆਦਾ ਅਸਰ ਪਿਆ, ਤੇ ਜਿਹੜਾ ਮੀਟ ਦੇ ਪ੍ਰਾਈਸਿਸ ਨੇ ਉਹ ਸਭ ਤੋਂ ਜ਼ਿਆਦਾ ਦੱਸਿਆ ਜਾ ਰਿਹਾ ਵੀ ਇਹਦੇ ਉੱਤੇ ਸਭ ਤੋਂ ਜ਼ਿਆਦਾ ਅਸਰ ਪਿਆ। ਹੁਣ ਰਿਪੋਰਟ ਇਹ ਵੀ ਆਇਡੈਂਟੀਫਾਈ ਕਰਦੀ ਆ ਕਿ ਜਿਹੜੀ ਕਲਾਈਮੇਟ ਚੇਂਜ ਆ ਜਾਂ ਜੀਓ ਪੋਲਿਟਿਕਸ ਆ, ਐਨਰਜੀ ਕਾਸਟ ਆ ਜਾਂ ਕੰਜ਼ਿਊਮਰ that ਆ, ਇਹ ਕੰਟਰੀਬਿਊਟਿੰਗ ਫੈਕਟਰ ਆ ਇਹਦੀ ਫੂਡ ਕਾਸਟ ਦੇ ਵਧਣ ਦੇ ਵਿੱਚ। ਸੋ ਇੱਕ ਚੀਜ਼ ਨਹੀਂ ਆ, ਕੱਲੀਆਂ ਵਿਆਜ ਦਰਾਂ ਜਾਂ ਇਹ ਮਾਰਕੀਟ ਨਾਲ ਇਹਦਾ ਸੰਬੰਧ ਨਹੀਂ ਆ। ਇੱਕ ਤਾਂ ਕਲਾਈਮੇਟ ਚੇਂਜ ਆ, ਮੌਸਮ ਕਿੱਦਾਂ ਦਾ ਰਹਿੰਦਾ, ਕਿ ਗਰਮੀ ਜ਼ਿਆਦਾ ਪੈਂਦੀ ਆ, ਪਹਿਲਾਂ ਪੈਣੀ ਸ਼ੁਰੂ ਹੋ ਜਾਂਦੀ। ਮੰਨ ਲਓ ਇੱਥੇ ਗਰਮੀ ਪਹਿਲਾਂ ਪੈਣ ਲੱਗ ਜਾਂਦੀ ਆ ਤੇ ਬੇਰੀ ਦੀ ਫਸਲ ਦੇ ਉੱਤੇ ਅਸਰ ਪੈਂਦਾ, ਜਾਂ ਇੱਥੋਂ ਤੱਕ ਕਿ ਮਧੂ ਮੱਖੀਆਂ ਜਿਹੜੀਆਂ ਸ਼ਹਿਦ ਦੀਆਂ ਮੱਖੀਆਂ ਨੇ, ਹਨੀ ਬੀਜ਼ ਨੇ, ਉਹ ਹੀ ਨਹੀਂ ਆਉਂਦੀਆਂ ਤੇ ਬੇਰੀ ਨਹੀਂ, ਉਹਦਾ ਫਰੂਟ ਹੀ ਨਹੀਂ ਬਣਦਾ। ਇਹ ਕਿੰਨੇ ਜਿਹੜਾ ਉਹਦਾ ਜਿਹੜਾ ਜਿਹੜਾ ਕਲਾਈਮ ਕਲਾਈਮੇਟ ਦਾ ਫੈਕਟਰ ਆ, ਉਹ ਨਿਰਧਾਰਤ ਕਰੂਗਾ। ਦੂਜਾ ਜੀਓ ਪੋਲਿਟਿਕਸ ਕੀ ਆ? ਰੂਸ ਦੀ ਯੂਕਰੇਨ ਨਾਲ ਲੜਾਈ ਟਰੰਪ ਦੀ ਸੱਤਾ ਸੰਭਾਲਣ ਤੋਂ ਬਾਅਦ ਹਟ ਜਾਂਦੀ ਆ, ਉਧਰੋਂ ਸਪਲਾਈ ਵੱਧ ਜਾਂਦੀ ਆ, ਲੜਾਈ ਹੋਰ ਵੱਧ ਜਾਂਦੀ ਆ, ਚੀਨ ਤਾਈਵਾਨ ਦਾ ਕੀ ਬਣਦਾ ਆ, ਇਹ ਸਾਰੀ ਦੁਨੀਆ ਦੀ ਜਿਹੜੀ ਆਪਸ ਦੇ ਵਿੱਚ ਸਿਆਸਤ ਆ ਇਹ। ਫਿਰ ਐਨਰਜੀ ਕਾਸਟ, ਕਰੂਡ ਆਇਲ ਦਾ ਪ੍ਰਾਈਸ ਕੀ ਆ, ਜਾਂ ਹੁਣ ਲੋਕਾਂ ਦੇ ਉੱਤੇ ਇਸ ਵੇਲੇ ਕਰਜ਼ਾ ਕਿੰਨਾ ਕੁ, ਇਹ ਕਿੰਨੇ ਸਾਰੇ ਜਿਹੜੇ ਰਲਾ ਕੇ ਫੈਕਟਰ ਇਹ ਦੱਸਦੇ ਆ ਖਾਣ ਵਾਲੀਆਂ ਚੀਜ਼ਾਂ ਦੀ ਕੀਮਤ ਵੀਹ ਸੌ ਪੱਚੀ ਦੇ ਵਿੱਚ ਵਧਣੀ ਆ, ਪੰਜ ਪਰਸੈਂਟ ਤੱਕ ਵਧਣੀ ਆ। ਔਰ ਇਹਦਾ ਇਫੈਕਟ ਜਿਹੜਾ, ਕਿਉਂਕਿ ਰੂਸ ਬੇਸਿਕਲੀ ਵੀਟ ਐਕਸਪੋਰਟ ਘਟਾ ਰਿਹਾ ਆ, ਦੁਨੀਆ ਦੇ ਵਿੱਚ ਕਨਫਲਿਕਟ ਆ ਇਸ ਵੇਲੇ ਸਿੱਧਾ ਸਿੱਧਾ ਯੂਕਰੇਨ ਦੇ ਨਾਲ ਉਹਨਾਂ ਦੀ ਲੜਾਈ ਚੱਲਦੀ ਆ, ਤੇ ਉਹ ਉਹ ਉਹਦੇ ਨਾਲ ਜਿਹੜੀ ਫੂਡ ਪ੍ਰਾਈਸਿਸ ਦੇ ਉੱਤੇ ਅਸਰ ਪਊਗਾ। ਜਿਹੜੀ ਦੁਨੀਆ ਦੇ ਵਿੱਚ ਜੋ ਕੁਝ ਸਾਰਾ ਕੁਝ ਖਾਂਦੇ ਆ, ਉਹਦੇ ਵਿੱਚੋਂ ਵੀਹ ਪਰਸੈਂਟ ਵੀਟ ਦੇ ਨਾਲ ਕੈਲਰੀਜ਼ ਪੂਰੀਆਂ ਹੁੰਦੀਆਂ, ਯਾਨੀ ਵੀਹ ਪਰਸੈਂਟ ਵੀਟ ਜਾਂ ਕਣਕ ਜਾਂ ਕਣਕ ਤੋਂ ਬਣੀਆਂ ਚੀਜ਼ਾਂ ਲੋਕ ਖਾਂਦੇ ਆ। ਹੁਣ ਟਰੰਪ ਇੱਧਰ ਅਮਰੀਕਾ ਦੇ ਵਿੱਚ ਆ ਰਹੇ ਆ। ਰਿਪੋਰਟ ਇਹ ਵੀ ਇਹਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਡੋਨਲਡ ਟਰੰਪ ਦਾ ਜਿਹੜਾ ਇੱਕ ਇਸ਼ੂ ਆ, ਉਹ ਵੀ ਬਹੁਤ ਵੱਡਾ ਆ ਅਮਰੀਕਾ ਦੇ ਵਿੱਚ ਇਹਨਾਂ ਦਾ ਵਾਪਸ ਆਉਣਾ। ਟੈਰਿਫ ਟਰੰਪ ਨੇ ਕਹਿ ਦਿੱਤਾ ਕਿ ਅਸੀਂ ਵਧਾਉਣੇ ਆ, ਉਹਦੇ ਨਾਲ ਫੂਡ ਕਾਸਟ ਦੇ ਉੱਤੇ ਅਸਰ ਪਊਗਾ। ਕਲਾਈਮੇਟ ਚੇਂਜ ਆ, ਵੈਦਰ ਇਵੈਂਟਸ ਨੇ, ਕਿਤੇ ਸੋਕਾ ਪੈ ਗਿਆ, ਕਿਤੇ ਹੜ੍ਹ ਆ ਗਏ, ਕਿਤੇ ਆਹ ਐਟਮੋਸਫੈਰਿਕ ਰਿਵਰ ਆ ਗਏ, ਉਹਨਾਂ ਸਾਰਿਆਂ ਨੇ ਪ੍ਰਾਈਸਿਸ ਚੇਂਜ ਕਰਨੀਆਂ। ਸੋ ਟੀਮ ਨੇ ਜਿਹੜੀ ਮਸ਼ੀਨ ਲਰਨਿੰਗ ਤੇ large language module L L M S tool use ਕੀਤੇ ਆ ਇਹਨੂੰ ਕਰਨ ਐਨਾਲਾਈਜ਼ ਕਰਨ ਦੇ ਲਈ, ਕਿਉਂਕਿ ਫੈਕਟਰ ਬਹੁਤ ਆ ਫੂਡ ਪ੍ਰਾਈਸਿਸ ਨੂੰ ਕੰਟਰੋਲ ਕਰਨ ਦੇ ਲਈ, ਕਈ ਤੱਤ ਨੇ ਜਿਹੜੇ ਇਹਦੇ ਵਿੱਚ ਕੰਟਰੀਬਿਊਟ ਕਰ ਰਹੇ ਆ। ਤੇ ਉਹ ਜਿਹੜਾ ਹੁਣ ਡਰਾਟ ਮੈਜਰਮੈਂਟ ਜਾਂ ਯੂ ਐਸ ਦਾ ਐਕਸਚੇਂਜ ਰੇਟ ਜਾਂ ਜਿਹੜਾ ਹੋਰ ਸਾਰਾ ਕੁਛ ਆ, ਉਹਦਾ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਹਿਸਾਬ ਲਾਇਆ ਗਿਆ। ਔਰ ਇਹਦੀ ਐਕੂਰੇਸੀ ਦੱਸੀ ਜਾ ਰਹੀ ਹੈ ਇਨਫਲੇਸ਼ਨ ਰੇਟ ਦੀ ਕਿ ਜਿਹੜੀ ਜਿਹੜੀ ਔਰ ਪਿਛਲੇ ਛੇ ਸੱਤ ਸਾਲਾਂ ਦੇ ਵਿੱਚ ਜੋ ਕੁਝ ਵਾਪਰਿਆ ਜਾਂ ਜਿੱਦਾਂ ਦੀਆਂ ਪ੍ਰੈਡਿਕਸ਼ਨ ਹੋਈਆਂ, ਉਸੇ ਤਰ੍ਹਾਂ ਦੀ ਗੱਲਬਾਤ ਸਾਹਮਣੇ ਆਈ ਹੈ। ਰਿਪੋਰਟ ਅਸਲ ਦੇ ਵਿੱਚ ਇਹ ਕਹਿੰਦੀ ਆ ਕਿ ਜਿਹੜੇ ਕੈਨੇਡੀਅਨ ਬਜਟ ਆ, ਉਹ ਜਿਸ ਤਰੀਕੇ ਦੇ ਨਾਲ ਵੱਧ ਰਿਹਾ ਆ, ਜਾਂ ਜਿਹੜੀ ਵੀ ਤੁਸੀਂ ਅੰਡਰ ਐਸਟੀਮੇਟ ਕਰਕੇ ਨਾ ਚੱਲੋ ਇਹਨੂੰ, ਤੁਹਾਨੂੰ ਪਹਿਲਾਂ ਪਤਾ ਹੋਣਾ ਚਾਹੀਦਾ, ਲੋਕਾਂ ਨੂੰ ਥੋੜ੍ਹੀ ਬਹੁਤੀ ਤਿਆਰੀ ਇਹਦੇ ਕਰਕੇ ਉਹ ਕਰ ਸਕਦੇ ਆ। ਸੋ ਇਹ ਇੱਕ ਮੁੱਖ ਵਜ੍ਹਾ ਆ ਕਿ ਜਿਹੜੀ ਤਿਆਰੀ ਦੇ ਲਈ ਲੋਕਾਂ ਨੂੰ ਦੱਸੀ ਜਾ ਰਹੀ ਹੈ, ਪ੍ਰੈਡਿਕਸ਼ਨ ਕੀਤੀ ਜਾ ਰਹੀ ਹੈ, ਕਿਉਂਕਿ ਹੁਣ ਕੰਪਿਊਟਰ ਆਰਟੀਫਿਸ਼ੀਅਲ ਇੰਟੈਲੀਜੈਂਸ ਵਰਤੀ ਜਾ ਰਹੀ ਹੈ, ਇਹ ਜ਼ਿਆਦਾ ਐਕੂਰੇਟਲੀ, ਜ਼ਿਆਦਾ ਸਹੀ ਜਿਹੜੀ ਇਹਦੇ ਬਾਰੇ ਦੱਸ ਸਕਦੇ ਆ। ਅਗਲੀ ਖਬਰ ਅੰਟੈਰੀਓ ਤੋਂ। ਅੰਟੈਰੀਓ ਦੇ ਪ੍ਰੀਮੀਅਰ ਨੇ ਡੱਗ ਫੋਰਡ। ਡੱਗ ਫੋਰਡ ਇਹ ਚਾਹੁੰਦੇ ਆ ਕਿ ਜਿਹੜੀਆਂ ਹੋਮਲੈਸ ਐਨਕੈਂਪਮੈਂਟਸ ਨੇ, ਜਿਹੜੇ ਲੋਕ ਟੈਂਟ ਲਾ ਕੇ ਕੁਝ ਥਾਵਾਂ ਦੇ ਉੱਤੇ ਬੈਠ ਜਾਂਦੇ ਤੇ ਫਿਰ ਪੱਕੇ ਹੀ ਉੱਥੇ ਬੈਠ ਜਾਂਦੇ ਆ, ਖਾਸ ਕਰ ਪਾਰਕਾਂ ਦੇ ਵਿੱਚ, ਪਬਲਿਕ ਸਪੇਸਿਸ ਦੇ ਵਿੱਚ, ਪੂਰੇ ਅੰਟੈਰੀਓ ਦੇ ਵਿੱਚ, ਇਹਨਾਂ ਨੂੰ ਹਟਾਇਆ ਜਾਵੇ। ਇਹ ਚੰਗਾ ਨਹੀਂ ਆ, ਇਹ ਠੀਕ ਨਹੀਂ, ਇਹਦਾ ਕੋਈ ਹੱਲ ਹੋਣਾ ਚਾਹੀਦਾ। ਹੁਣ ਐਨਕੈਂਪਮੈਂਟ ਕੌਣ ਕਰਦਾ ਆ? ਬੇਘਰੇ ਕਰਦੇ ਨੇ, ਜਿਹਦੇ ਕੋਲੇ ਘਰ ਨਹੀਂ, ਉਹ ਟੈਂਟ ਲਾ ਵਿੱਚ ਰਹਿਣ ਲਈ ਮਜਬੂਰ ਹੋ ਰਿਹਾ ਆ। ਪਰ ਇਹ ਕਹਿੰਦੇ ਆ ਕਿ ਸਾਡੇ ਕੋਲੇ ਕੋਈ ਕਾਨੂੰਨ ਇਦਾਂ ਦਾ ਕੁਝ ਨਿਯਮ ਹੋਣੇ ਚਾਹੀਦੇ ਆ ਤਾਂ ਕਿ ਇਹ ਨਾ ਹੋਣ ਅੰਟੈਰੀਓ ਦੇ ਵਿੱਚ। ਕੰਸਰਨ ਬਹੁਤ ਵੱਡਾ। ਜਿਹੜੀ ਐਨਕੈਂਪਮੈਂਟਸ ਨੇ, ਇਹ ਕੋਵਿਡ ਉੱਨੀ ਦੇ ਦੌਰਾਨ ਸ਼ੁਰੂ ਹੋਈਆਂ ਸੀ, ਜਦੋਂ ਲੋਕਾਂ ਨੂੰ ਇਹ ਲੱਗਦਾ ਸੀ ਕਿ ਲੋਕਾਂ ਨੇ ਉਹ ਸ਼ੈਲਟਰਸ ਆਪਣੀਆਂ ਛੱਡ ਦਿੱਤੀਆਂ ਸੀ ਹੈਲਥ ਫੀਅਰ ਕਰਕੇ। ਹੁਣ ਉਹ ਇਹ ਦੇਖ ਰਹੇ ਆ ਕਿ ਇਹਦੇ ਨਾਲ ਸੇਫਟੀ ਜਾਂ ਡਰੱਗ ਯੂਜ਼ ਦੇ ਇਸ਼ੂਜ਼ ਇਹਨਾਂ ਕਮਿਊਨਿਟੀਜ਼ ਦੇ ਵਿੱਚ ਪੈਦਾ ਹੋ ਰਹੇ ਆ। ਜਿਹੜੀ ਮੇਅਰ ਦੀ ਸਪੋਰਟ ਆ, ਬਾਰਾਂ ਅੰਟੈਰੀਓ ਦੇ ਮੇਅਰ ਨੇ ਪ੍ਰੀਮੀਅਰ ਫੋਰਡ ਨੂੰ ਕਿਹਾ ਕਿ ਤੁਸੀਂ ਇਹਦੇ ਵਿੱਚ ਦਖਲਅੰਦਾਜ਼ੀ ਦਿਓ, ਤੁਸੀਂ ਇੰਟਰਵੀਨ ਕਰੋ ਇਸ ਸਮੱਸਿਆ ਦੇ ਹੱਲ ਦੇ ਲਈ। ਟੋਰਾਂਟੋ ਮੇਅਰ ਜਿਹੜੇ ਓਲੀਵੀਆ ਸ਼ੌ ਆ, ਉਹਨਾਂ ਨੇ ਇਹਦੇ ਲਈ ਉਹ ਸਹਿਮਤ ਨਹੀਂ ਹੋਏ ਤੇ ਉਹ ਕਹਿੰਦੇ ਆ ਕਿ ਸਾਨੂੰ ਕੋਈ ਡਿਫਰੈਂਟ ਅਪਰੋਚ ਇਹਦੇ ਲਈ ਸੋਚਣੀ ਪਊਗੀ। ਡੱਗ ਫੋਰਡ ਨੇ ਇਹ ਵੀ ਕਿਹਾ ਆ ਕਿ ਉਹਦੀ ਜਿਹੜੀ ਸਰਕਾਰ ਆ, ਹਾਊਸਿੰਗ ਦੇ ਵਿੱਚ, ਮੈਂਟਲ ਹੈਲਥ ਸਰਵਿਸਿਜ਼ ਦੇ ਵਿੱਚ ਜ਼ਿਆਦਾ ਜਿਹੜੀ ਇਨਪੁਟ ਪਾਊਗੀ ਰਿਕਵਰੀ ਦੇ ਉੱਤੇ, ਤੇ ਲਗਭਗ ਸੱਤ ਸੌ ਮਿਲੀਅਨ ਡਾਲਰ ਸਾਲਾਨਾ ਤੇ ਤਿੰਨ ਸੌ ਅਠੱਤਰ ਮਿਲੀਅਨ ਟਰੀਟਮੈਂਟ ਹਬਸ ਦੇ ਲਈ ਦਿੱਤੇ ਜਾਣਗੇ। ਇਹਨਾਂ ਕਾਨੂੰਨ ਦਾ ਗੋਲ ਕੀ ਆ? ਜਿਹੜੇ ਪ੍ਰਪੋਜ਼ਡ ਲਾ ਨੇ, ਜਿਹੜੇ ਦੱਸਿਆ ਜਾ ਰਿਹਾ ਕਿ ਇਸ ਤਰ੍ਹਾਂ ਦੇ ਕਾਨੂੰਨ ਹੋਣਗੇ, ਉਹਨਾਂ ਦੇ ਵਿੱਚ ਇਹ ਆ ਕਿ ਜਿਹੜੀ ਇਸ ਤਰ੍ਹਾਂ ਦੀ ਡਰੱਗ ਯੂਜ਼ ਆ ਪਬਲਿਕ ਦੇ ਵਿੱਚ, ਉਹਨੂੰ ਰੋਕਿਆ ਜਾਊਗਾ, ਸ਼ੈਲਟਰ ਕਪੈਸਿਟੀ ਵਧਾਈ ਜਾਊਗੀ ਤੇ ਜਿਹੜੀ ਪੈਨਲਟੀਜ਼ ਜ਼ਿਆਦਾ ਲਾਈਆਂ ਜਾਣਗੀਆਂ ਜਿਹੜੇ ਰਿਪੀਟ ਅਫੈਂਡਰਸ ਨੇ, ਬਾਰ-ਬਾਰ ਉਹ ਜਿਹੜੇ ਜੁਰਮ ਕਰ ਰਹੇ ਆ, ਤੇ ਫੋਕਸ ਕਰਨਗੇ ਟਰੀਟਮੈਂਟ ਦੇ ਉੱਤੇ, ਜਿਹੜੀਆਂ ਜਾਂ ਜੇਲ੍ਹ ਜਾਂ ਮਾਈਨਰ ਜਿਹੜੇ ਛੋਟੇ-ਮੋਟੇ ਡਰੱਗ ਕ੍ਰਾਈਮ ਆ, ਉਹਦੇ ਨਾਲ ਸੰਬੰਧਿਤ ਕੁਝ ਕੀਤਾ ਜਾਊਗਾ। ਸਾਰੇ ਮਤਲਬ ਕਾਨੂੰਨ ਦੇ ਵਿੱਚ ਕੁਛ ਨਾ ਕੁਛ ਹਰ ਲੈਵਲ ਦੇ ਉੱਤੇ ਹੱਲ ਕੀਤਾ ਜਾਊਗਾ। ਸੋ ਦੂਜਾ ਇਹ ਆ ਕਿ ਫੋਰਡ ਇਹ ਵੀ ਕਹਿ ਰਹੇ ਆ ਕਿ ਉਹ ਇਸ ਕੰਟਰੋਵਰਸ਼ੀਅਲ ਲੀਗਲ ਟੂਲ ਨੂੰ ਯੂਜ਼ ਕਰਨ ਦੇ ਲਈ ਜਾਂ ਜਿਹੜੇ ਕੋਰਟ ਚੈਲੰਜਸ ਆ, ਜੇ ਲਾ ਦਾ ਅਪੋਜ਼ ਕੀਤਾ ਗਿਆ ਤਾਂ ਅਸੀਂ ਸਾਰੇ ਲੀਗਲ ਟੂਲ ਯੂਜ਼ ਕਰਾਂਗੇ। ਹੁਣ ਜ਼ਬਰਦਸਤੀ ਨਾਲ ਟੈਂਟਾਂ ਨੂੰ ਹਟਾਉਣਾ ਕੁਛ ਧਿਰਾਂ ਕਹਿ ਰਹੀਆਂ ਇਹ ਠੀਕ ਨਹੀਂ ਹੈ। ਜਿਹੜੇ ਆਲੋਚਕ ਨੇ, ਜਿਵੇਂ ਇਹ ਮੇਅਰ ਸ਼ਾਹ ਵਰਗੇ, ਉਹ ਇਹ ਆਰਗੂ ਕਰ ਰਹੇ ਆ ਕਿ ਇਹਨਾਂ ਲੋਕਾਂ ਨੂੰ ਇੱਥੋਂ ਕੱਢਣਾ, ਇਵੈਕੂਏਟ ਕਰਨਾ, ਇਹ ਇਹਨਾਂ ਨੂੰ ਸ਼ਿਫਟ ਤਾਂ ਕਰ ਦੋਗੇ ਤੁਸੀਂ, ਜ਼ਬਰਦਸਤੀ ਕਾਨੂੰਨ ਬਣਾ ਦੋਗੇ, ਇਹਨਾਂ ਨੂੰ ਚੱਕ ਕੇ ਕਿਤੇ ਹੋਰ ਛੱਡ ਦੋਗੇ, ਪਰ ਸਮੱਸਿਆ ਤਾਂ ਉੱਥੇ ਦੀ ਉੱਥੇ ਰਹੀ। ਤੁਸੀਂ ਪਬਲਿਕ ਸਪੇਸਸ ਤੋਂ ਚੱਕ ਕੇ ਇਹਨਾਂ ਨੂੰ, ਪਬਲਿਕ ਏਰੀਆਜ਼ ਤੋਂ ਚੱਕ ਕੇ ਕਿਸੇ ਦੂਜੇ ਥਾਂ ਦੇ ਉੱਤੇ ਚਲੇ ਜਾਣਗੇ। ਜਿਹੜੀ ਹੋਮਲੈਸਨੈਸ ਦੀ ਪ੍ਰੋਬਲਮ ਆ, ਉਹ ਤਾਂ ਸੋਲਵ ਨਹੀਂ ਹੋਈ। ਕਾਨੂੰਨ ਬਣਾ ਕੇ ਇਹਨਾਂ ਦੇ ਟੈਂਟ ਹਟਾ ਕੇ ਜਾਣਗੇ ਕਿੱਥੇ? ਉਹ ਵੱਡਾ ਜਿਹੜਾ ਮਸਲਾ ਆ। ਟੋਰਾਂਟੋ ਅਲਟਰਨੇਟ ਮੈਥਡ ਯੂਜ਼ ਕਰ ਰਿਹਾ ਕਿ people people first human rights based ਜਿਹੜੀ ਅਪਰੋਚ ਕਹੀ ਜਾਂਦੀ ਆ ਇੱਕ, ਉਹਨਾਂ ਨੂੰ ਕਰ ਰਿਹਾ ਕਿ ਪਹਿਲਾਂ ਸ਼ੈਲਟਰ ਲੱਭੋ, ਉਹਨਾਂ ਦੀਆਂ ਜਿਹੜੀਆਂ ਸਰਵਿਸਿਜ਼ ਆ ਉੱਥੇ, ਬਜਾਏ ਇਹਦੇ ਕਿ ਇਹਨਾਂ ਨੂੰ ਇੱਥੋਂ ਚੱਕ ਦਿੱਤਾ ਜਾਵੇ। ਹੁਣ ਅੰਟੈਰੀਓ ਦੇ ਵਿੱਚ ਘੱਟੋ ਘੱਟ ਚੌਦਾਂ ਸੌ ਜਿਹੜੇ ਹੈਗੇ ਆ ਇਹ ਚੌਦਾਂ ਸੌ ਇਨਕੈਂਪਮੈਂਟ ਸੀਗੀਆਂ ਲਾਸਟ ਈਅਰ, ਤੇ ਜਿਹੜੀ ਇਹ ਦੱਸ ਰਹੀ ਆ ਕਿ ਇਸ਼ੂ ਕਿੱਡਾ ਵੱਡਾ ਆ ਤੇ ਜਾਂ ਪਬਲਿਕ ਸੇਫਟੀ ਨੂੰ ਬੈਲੈਂਸ ਕਿੱਦਾਂ ਕੀਤਾ ਜਾ ਸਕਦਾ। ਇਹ ਡਿਬੇਟ ਸਰਕਾਰ ਦੇ ਵਿੱਚ, ਸਰਕਾਰ ਦੀ ਬਹੁਤ ਸਖਤ ਅਪਰੋਚ ਆ ਇਹਦੇ ਵਿੱਚ। ਦੂਜੇ ਪਾਸੇ ਜਿਹੜੇ ਐਡਵੋਕੇਟ ਆ, ਉਹ ਕਹਿੰਦੇ ਆ ਕਿ ਜ਼ਿਆਦਾ ਕੰਪੈਸ਼ਨੇਟ ਹੋਵੋ, ਲੌਂਗ ਟਰਮ ਸੋਲੂਸ਼ਨ ਚਾਹੀਦਾ ਹੋਮਲੈਸਨੈਸ ਦਾ। ਇਹਨਾਂ ਦੋਹਾਂ ਦੇ ਵਿਚਕਾਰ ਕਿਤੇ ਗੱਲ ਬਣ ਨਹੀਂ ਰਹੀ, ਪਰ ਅੰਟੈਰੀਓ ਦੇ ਪ੍ਰੀਮੀਅਰ ਡੱਗ ਫੋਰਡ ਕਹਿੰਦੇ ਆ ਵੀ ਅਸੀਂ ਇਹਦੇ ਉੱਤੇ ਸਖਤੀ ਵਰਤਾਂਗੇ, ਸਾਨੂੰ ਕਾਨੂੰਨ ਲਿਆਉਣੇ ਪੈਣਗੇ, ਇਹ ਕਿਸੇ ਵੀ ਤਰੀਕੇ ਦੇ ਨਾਲ ਠੀਕ ਨਹੀਂ ਆ। ਜਿਹੜੇ ਕ੍ਰਿਟਿਕ ਨੇ, ਜਿਹੜੇ ਆਲੋਚਕ ਨੇ, ਜਿਹੜੇ ਵਿਰੋਧ ਕਰਨ ਵਾਲੇ ਨੇ ਟੋਰਾਂਟੋ ਦੇ ਮੇਅਰ ਵਰਗੇ, ਉਹ ਇਹ ਕਹਿ ਰਹੇ ਆ ਕਿ ਇਹ ਸਿਰਫ ਇੱਕ ਥਾਂ ਤੋਂ ਦੂਜੀ ਥਾਂ ਸਿਰਫ ਉਹਦਾ ਟੈਂਟ ਦੀ ਜਗ੍ਹਾ ਚੇਂਜ ਹੋਊਗੀ, ਹੋਮਲੈਸਨੈਸ ਦੀ ਸਮੱਸਿਆ ਨੂੰ ਤੁਸੀਂ ਹੱਲ ਨਹੀਂ ਕਰ ਰਹੇ। ਅਗਲੀ ਦੋਸਤੋ ਗੱਲਬਾਤ ਗਲੋਰੀਆ ਲੈਮੇ ਬਾਰੇ ਆ। ਗਲੋਰੀਆ ਲੈਮੇ ਇੱਕ ਚਾਈਲਡ ਬਰਥ ਐਕਟਿਵਿਸਟ ਆ। ਜਿੱਦਾਂ ਦਾਈਆਂ ਹੁੰਦੀਆਂ ਨਾ ਆਪਣੇ ਹੁੰਦੀਆਂ ਸੀ, ਇੱਥੇ ਵੀ ਕੁਛ ਇਦਾਂ ਦੇ ਲੋਕ ਨੇ ਟ੍ਰੇਨਡ। ਇੱਥੇ ਆਈਲੈਂਡ ਦੇ ਉੱਤੇ, ਵੈਨਕੂਵਰ ਆਈਲੈਂਡ ਦੀ ਘਟਨਾ ਆ, ਇਹਦਾ ਨਾਂ ਲੈਮੇ ਆ, ਗਲੋਰੀਆ ਲੈਮੇ। ਇਹ ਔਰਤ ਸੀਗੀ ਵੀ ਮੈਂ ਉਹ ਆ ਚਾਈਲਡ ਬਰਥ ਐਕਟਿਵਿਸਟ ਆ, ਜਨਮ ਦਿਵਾਉਣੀ ਆ ਘਰ ਦੇ ਵਿੱਚ ਹੀ। ਜਿੱਦਾਂ ਆਮ ਤੌਰ ਦੇ ਉੱਤੇ ਲੋਕ ਹਸਪੀਟਲ ਦੇ ਵਿੱਚ ਜਾਂਦੇ ਆ, ਉੱਥੇ ਬੱਚੇ ਦਾ ਜਨਮ ਹੁੰਦਾ ਆ। ਇਹ ਜਿਹੜੀਆਂ ਮਿਡਵਾਈਫ ਹੁੰਦੀਆਂ ਨੇ, ਇਹ ਮਤਲਬ ਇਹ ਕਲੇਮ ਕਰਦੀ ਆ ਕਿ ਮੈਂ ਮਿਡਵਾਈਫ ਹਾਂ ਤੇ ਪਿਛਲੇ ਵੀਹ ਸਾਲਾਂ ਦਾ ਮੈਨੂੰ ਤਜਰਬਾ ਹੈ ਤੇ ਲਗਾਤਾਰ ਮੈਂ ਇਹ ਸਰਵਿਸਿਜ਼ ਦੇ ਰਹੀ ਹਾਂ। ਪਰ ਹੁਣ ਪਤਾ ਇਹ ਲੱਗਿਆ ਕਿ ਉਹਦੀਆਂ ਜਿਹੜੀਆਂ ਸੇਵਾਵਾਂ ਸੀ ਗੈਰ ਕਾਨੂੰਨੀ ਸੀ। ਇੱਕ ਜੋੜੇ ਨੇ ਲਾਸੂਟ ਫਾਈਲ ਕੀਤਾ ਇੱਥੇ ਇਹ ਚਮੈਨੀਅਸ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਥਾਂ ਆ, ਉਹਨਾਂ ਨੇ ਸੂ ਕੀਤਾ ਇਹਨੂੰ, ਲੈਮੇ ਨੂੰ, ਇਸ ਨਰਸ ਨੂੰ, ਬਈ ਉਹਨਾਂ ਦੇ ਬੱਚੇ ਦੇ ਬੱਚਾ ਸਫਰ ਕੀਤਾ, ਉਹਨਾਂ ਦਾ ਹੋਮ ਬਰਥ ਸੀਗਾ, ਇਹਦੀ ਸੁਪਰਵਾਈਜ਼ਨ ਦੇ ਅੰਡਰ ਇਸ ਜਿਹੜੀ ਮਿਡਵਾਈਫ, ਜਿਹੜੀ ਨਰਸ ਕਹੀ ਜਾਂਦੀ ਆ, ਵੀਹ ਸੌ ਇੱਕੀ ਦੇ ਵਿੱਚ ਉਹਨਾਂ ਦੇ ਬੱਚੇ ਦਾ ਜਨਮ ਹੋਇਆ ਸੀ। ਉਹ ਕਹਿੰਦੇ ਉਹਦੀ ਕੇਅਰ ਨਹੀਂ ਚੰਗੀ ਤਰ੍ਹਾਂ ਕੀਤੀ ਜਾਂ ਉਹਦੇ ਇੰਜਰੀਜ਼ ਹੋ ਗਈਆਂ ਤੇ ਬਾਅਦ ਦੇ ਵਿੱਚ ਇਹਨੇ ਸਾਥ ਕੋਈ ਨਹੀਂ ਦਿੱਤਾ, ਤੇ ਫਿਰ ਪਤਾ ਲੱਗਿਆ ਕਿ ਭਾਈ ਇਹਦੇ ਕੋਲੇ ਤਾਂ ਲਾਇਸੈਂਸ ਹੀ ਕੋਈ ਨਹੀਂ, ਅਨਲਾਇਸੈਂਸ ਮਿਡਵਾਈਫਰੀ ਹੈ। ਲਮੇ ਦੇ ਉੱਤੇ ਜਿਹੜਾ ਕਿਹਾ ਗਿਆ ਕਿ ਇਹਨੇ ਪੇਰੈਂਟਸ ਨੂੰ ਮਿਸਲੀਡ ਕੀਤਾ, ਉਹਨਾਂ ਨੂੰ ਇਹ ਕਿਹਾ ਕਿ ਮੈਂ ਕੁਆਲੀਫਾਈਡ ਆ ਤੇ ਉਹਦੀ ਪਰਮਾਨੈਂਟ, ਔਰ ਉਹਦੇ ਉੱਤੇ ਪਰਮਾਨੈਂਟ ਇਹ ਨਰਸ ਦੇ ਉੱਤੇ ਬੈਨ, ਮਿਡਵਾਈਫ ਦੇ ਉੱਤੇ ਬੈਨ ਲੱਗ ਚੁੱਕਿਆ, ਉਹ ਉਹਨੇ ਡਿਸਕਲੋਜ਼ ਨਹੀਂ ਕੀਤਾ। ਜਿਹੜੇ ਇਹਦੀਆਂ ਕਾਨੂੰਨੀ ਇਸ਼ੂਜ਼ ਮਿਡਵਾਈਫਰੀ ਨਾਲ ਰਿਲੇਟਡ ਇਹਦੇ ਸਾਹਮਣੇ ਆਈਆਂ, ਉਹ ਨਹੀਂ ਇਹਨੇ ਘਰ ਵਾਲਿਆਂ ਨੂੰ ਦੱਸੀਆਂ। ਉਹ ਜਿਹੜੇ ਪਰਿਵਾਰ ਦੇ ਵਿੱਚ ਉਹਨਾਂ ਨੇ ਆਪਣੇ ਬੱਚੇ ਦਾ ਜਨਮ, ਬਹੁਤ ਸਾਰੇ ਕੈਨੇਡਾ ਦੇ ਵਿੱਚ ਲੋਕ ਇਦਾਂ ਦੇ ਆ ਜਿਹੜੇ ਚਾਹੁੰਦੇ ਆ ਕਿ ਬੱਚੇ ਦਾ ਜਨਮ ਸਾਡੇ ਘਰ 'ਚ ਹੋਵੇ, ਉਹ ਹਸਪਤਾਲ ਨਹੀਂ ਜਾਣਾ ਚਾਹੁੰਦੇ। ਕਈ ਜਿਹੜੀਆਂ ਉਹਨਾਂ ਦੀਆਂ ਰਿਲੀਜੀਅਸ ਬਲੀਫ ਨੇ ਜਾਂ ਕਈਆਂ ਨੂੰ ਲੱਗਦਾ ਵੀ ਉੱਥੇ ਜਾ ਕੇ ਆਪਰੇਸ਼ਨ ਹੋ ਜਾਂਦਾ ਜਾਂ ਉਹ ਕੇਅਰ ਨਹੀਂ ਕਰਦੇ ਚੰਗੀ ਤਰ੍ਹਾਂ, ਉਹ ਚਾਹੁੰਦੇ ਆ ਕਿ ਸਾਡੇ ਬੱਚੇ ਦਾ ਜਨਮ ਘਰ ਦੇ ਵਿੱਚ ਹੋਵੇ, ਜਿੱਦਾਂ ਕਿਸੇ ਵੇਲੇ ਪਹਿਲਾਂ ਸਾਰਿਆਂ ਦੇ ਜਨਮ ਘਰਾਂ ਦੇ ਵਿੱਚ ਹੀ ਹੁੰਦੇ ਸੀ। ਉਹਦੇ ਲਈ ਫਿਰ ਉਹ ਇੱਕ ਮਿਡਵਾਈਫ ਨੂੰ ਲੈ ਆਉਂਦੇ, ਜਿਹੜੀ ਦਾਈ ਹੁੰਦੀ ਆ ਵੀ ਉਹ ਜਨਮ ਕਰਾਉਂਦੀ ਆ, ਤੇ ਉਹ ਕੁਆਲੀਫਾਈਡ ਹੋਣੀ ਚਾਹੀਦੀ ਆ। ਪਰ ਇਹ ਕੁਆਲੀਫਾਈਡ ਵੀ ਨਹੀਂ ਸੀਗੀ, ਇਹਦੇ ਉੱਤੇ ਬੈਨ ਵੀ ਲੱਗ ਚੁੱਕਿਆ ਸੀ ਤੇ ਇਹਨੇ ਦੱਸਿਆ ਨਹੀਂ ਘਰ ਵਾਲਿਆਂ ਨੂੰ। ਹੋਇਆ ਕੀ, ਇਹ ਕਪਲ, ਇਹ ਜਿਹੜਾ ਜੋੜਾ ਆ, ਇਹ ਕਲੇਮ ਕਰਦਾ ਆ ਕਿ ਲੇਮੇ ਨੇ ਉਹਨਾਂ ਦੇ ਬੱਚੇ ਨੂੰ ਜਿਹੜਾ ਇੱਕ ਅਠਾਰਾਂ ਘੰਟੇ ਦੀ ਲੇਬਰ ਜਿਹੜਾ ਔਰਤ ਦੀ, ਉਹਨੂੰ ਗਲਤ ਹੈਂਡਲ ਕੀਤਾ। ਜਿਹੜੇ ਕੰਸਰਨ ਸੀਗੇ ਕੰਪਲਿਕੇਸ਼ਨ ਦੇ ਨਾਲ ਆਏ, ਉੱਥੇ ਕੁਝ ਦਿੱਕਤਾਂ ਆਈਆਂ, ਉਹਨਾਂ ਨੂੰ ਇਗਨੋਰ ਕੀਤਾ। ਜਿਹੜੀ ਜਿਹੜੀ ਉਹਨਾਂ ਦੀ ਜਿਹੜਾ ਉਹ ਸਮੱਸਿਆ ਸੀ ਉਸ ਵੇਲੇ, ਜਦੋਂ ਬੱਚੇ ਦਾ ਬਰਥ ਹੁੰਦਾ ਉਸ ਵੇਲੇ ਬਹੁਤ ਸਾਰੀਆਂ ਸਮੱਸਿਆਵਾਂ ਆ ਜਾਂਦੀਆਂ ਲੇਬਰ ਦੇ ਵਿੱਚ, ਉਹਨੂੰ ਗਲਤ ਡਾਇਗਨੋਜ਼ ਕੀਤਾ ਕਿ ਉਹਨੂੰ ਕਹਿ ਦਿੱਤਾ ਇਹ ਕੋਈ ਟੈਕਨੀਕਲ ਕੀ ਵੁਡਵਰ ਐਡੀਮਾ ਦੱਸਦੇ ਆ, ਤੇ ਉਹ ਜਿਹੜਾ ਆ ਸਮੱਸਿਆ ਉਸ ਜਨਮ ਦੇ ਵਿੱਚ ਆਈ। ਬਾਅਦ ਚ ਉਹਨੂੰ ਹਸਪਤਾਲ ਜਾਣਾ ਪਿਆ। ਜਦੋਂ ਉਹਨਾਂ ਨੇ ਇੱਕ ਐਮਰਜੈਂਸੀ ਹਸਪਤਾਲ ਦੇ ਵਿੱਚ, ਉੱਥੇ ਨਨਾਇਮੋ ਰੀਜਨਲ ਹਸਪੀਟਲ, ਉਹਨਾਂ ਦੇ ਨਨਾਇਮੋ ਰੀਜਨਲ ਜਨਰਲ ਹਸਪੀਟਲ, ਉੱਥੇ ਗਏ, ਡਾਕਟਰ ਨੇ ਉੱਥੇ ਜਾ ਕੇ ਕਿਹਾ ਕਿ ਜਿਹੜੀ ਇਹਦੀ ਇਹਦੀ ਪੋਜੀਸ਼ਨ ਆ ਬੱਚੇ ਦੀ, ਬਰੀਚ ਪੋਜੀਸ਼ਨ ਆ, ਤੇ ਉਹਨਾਂ ਨੇ ਫਿਰ ਸੀ ਸੈਕਸ਼ਨ ਕੀਤਾ, ਉੱਥੇ ਆਪਰੇਸ਼ਨ ਕਰਨਾ ਪਿਆ ਤੇ ਉਹਨੂੰ ਬੱਚੇ ਨੂੰ ਕੱਢਿਆ, ਤੇ ਉਸ ਵੇਲੇ ਕਾਫੀ ਇੰਜਰੀਜ਼ ਉਸ ਬੱਚੇ ਨੂੰ ਹੋ ਚੁੱਕੀਆਂ ਸੀ। ਸੋ ਲਮੇਜ਼ ਦੇ ਲਮੇ ਜਿਹੜੀ ਨਰਸ ਸੀਗੀ ਜਾਂ ਮਿਡਵਾਈਫ ਜਾਂ ਜਿਹੜੀ ਦਾਈ ਸੀਗੀ, ਇਹਦੇ ਉੱਤੇ ਦੋਸ਼ ਇਹ ਲਾਇਆ ਗਿਆ ਲਾਸੂਟ ਦੇ ਵਿੱਚ ਕਿ ਇਹਦਾ ਰੈਕਲੈਸ ਬਿਹੇਵੀਅਰ ਸੀ। ਦੂਜਾ, ਇਹਨੇ ਉਹਨਾਂ ਨੇ ਘਰਦਿਆਂ ਨੇ ਕਿਹਾ ਵੀ ਤੈਨੂੰ ਅਸੀਂ ਹਾਇਰ ਕੀਤਾ, ਹੁਣ ਸਮੱਸਿਆ ਆ ਗਈ, ਹਸਪਤਾਲ ਜਾਣਾ ਤੇ ਤੂੰ ਨਾਲ ਚੱਲ, ਉਹਨੇ ਨਾਲ ਜਾਣ ਤੋਂ ਰਿਫਿਊਜ਼ ਕਰ ਦਿੱਤਾ। ਤੇ ਇਹ ਵੀ ਦੱਸਦੇ ਆ ਕਿ ਉਹਦੀ ਜਿਹੜੀ ਜਿਹੜੀ ਇਨਵੋਲਵਮੈਂਟ ਆ, ਉਹਦੇ ਬਾਰੇ ਵੀ ਉਹਨੇ ਨਹੀਂ ਦੱਸਿਆ। ਔਰ ਦੂਜਾ ਉਹਦਾ ਸਾਈਕੋਲੋਜੀਕਲ ਇੰਪੈਕਟ ਆ। ਪੇਰੈਂਟਸ ਇਹ ਕਹਿੰਦੇ ਆ ਕਿ ਇੱਕ ਤਾਂ ਸਾਨੂੰ ਮਾਨਸਿਕ ਤੌਰ ਦੇ ਉੱਤੇ ਬਹੁਤ ਤਣਾਅ ਦਾ ਸਾਹਮਣਾ ਕਰਨਾ ਪਿਆ। ਜਿਹੜਾ ਬੱਚਾ ਸੀਗਾ ਉਹਨੂੰ ਤਾਂ ਕੁਦਰਤੀ ਜਾਂ ਫਿਜ਼ੀਕਲ ਜਾਂ ਰਿਪਰੋਡਕਟਿਵ ਇੰਜਰੀਜ਼ ਵੀ ਆਈਆਂ ਇਹ ਸਾਰੇ ਕੁਛ ਦੇ ਵਿੱਚ। ਹੁਣ ਇਹਦੀ ਜਿਹੜੀ ਔਰਤ ਦੀ ਹਿਸਟਰੀ ਹੈ, ਜਿਹੜੀ ਮਿਡਵਾਈਫ ਸੀਗੀ, ਉਹ ਕਈ ਤਰ੍ਹਾਂ ਦੇ ਲੀਗਲ ਕੇਸਿਸ ਦੇ ਵਿੱਚ ਪਹਿਲਾਂ ਹੀ ਇਹ ਚੱਲ ਰਹੀ ਹੈ ਔਰ ਅਨਆਥੋਰਾਈਜ਼ਡ ਮਿਡਵਾਈਫਰੀ ਵੀ, ਇਹਨੂੰ ਆਥੋਰਾਈਜ਼ਡ ਨਹੀਂ ਹੈ। ਇਹਨੂੰ ਜੇਲ੍ਹ ਵੀ ਹੋ ਚੁੱਕੀ ਹੈ ਕ੍ਰਿਮੀਨਲ ਕੰਟੈਂਪਟ ਆਫ ਕੋਰਟ ਦੇ ਵਿੱਚ, ਤੇ ਪਿਛਲੇ ਲੰਬੇ ਸਮੇਂ ਤੋਂ ਇਹ ਜਿਹੜੀ ਇੱਕ ਮਤਲਬ ਕਈ ਮਾਮਲਿਆਂ ਦੇ ਵਿੱਚ ਜਿਹੜੀ ਬੱਚਿਆਂ ਦੀ ਮੌਤ ਹੋਈ ਆ ਨਵਜਨਮਿਆਂ ਦੀ, ਤੇ ਉਹਦੇ ਬਾਰੇ ਵੀ ਰੌਲਾ ਰੱਪਾ ਪੈ ਚੁੱਕਿਆ। ਹੁਣ ਲਮੇ ਜਿਹੜੀ ਆ ਉਹਨੇ ਇਹ ਕਿਹਾ ਕਿ ਉਹ ਲਾਇਸੈਂਸਡ ਮਿਡਵਾਈਫ ਨਹੀਂ ਬਣ ਸਕਦੀ, ਨਹੀਂ ਬਣੂਗੀ, ਕਿਉਂਕਿ ਉਹ ਅਸਹਿਮਤ ਆ, ਡਿਸਐਗਰੀ ਕਰਦੀ ਆ, ਸਹਿਮਤ ਨਹੀਂ ਆ ਜਿਹੜੀਆਂ ਰੈਗੂਲੇਟਰੀ ਪਾਲਿਸੀਜ਼ ਆ, ਜਿੱਦਾਂ ਰੈਕਮੈਂਡ ਕਰਨਾ ਵਿਟਾਮਿਨ ਕੇ ਨਿਊ ਬੋਰਨਸ ਦੇ ਲਈ ਜਾਂ ਲੇਬਰ ਸਪੈਸੀਫਿਕ ਕੇਸਿਸ ਦੇ ਵਿੱਚ ਕੁਝ ਖਾਸ ਗੱਲਾਂ ਕਰਨੀਆਂ। ਸੋ ਉਹਦੇ ਕਈ ਲੀਗਲ ਤੇ ਐਥੀਕਲ ਜਿਹੜੇ ਕੰਸਰਨ ਆ ਉਹ ਸਾਹਮਣੇ ਆਏ ਆ। ਇਸ ਕੇਸ ਨੇ ਇਹ ਵੀ ਦੱਸਿਆ ਕਿ ਜਿਹੜੀ ਅਨਲਾਇਸੈਂਸਡ ਮੈਡੀਕਲ ਪ੍ਰੈਕਟਿਸਿਸ ਆ ਉਹਦੇ ਨਾਲ ਕਈ ਸਵਾਲ ਪੈਦਾ ਹੋਏ ਆ, ਅਕਾਊਂਟੇਬਿਲਟੀ ਕਿ ਜਿਹੜੀਆਂ ਮੈਡੀਕਲ ਸਰਵਿਸਿਜ਼ ਆ ਇਸ ਰੈਗੂਲੇਟਡ ਸਿਸਟਮ ਦੇ ਬਾਹਰ ਕਿੱਦਾਂ ਚੱਲਦੀਆਂ, ਤਾਂ ਉਹਦੇ ਲਈ ਕੀ ਹੋ ਸਕਦਾ। ਹੁਣ ਰੌਲਾ ਇਹ ਆ ਕਿ ਇਹਨਾਂ ਪਰਿਵਾਰ ਕਿਉਂ ਨਹੀਂ ਹਸਪਤਾਲ ਦੇ ਵਿੱਚ ਜਾਂਦੇ, ਕਿਉਂ ਨਹੀਂ? ਉੱਥੇ ਸਾਰਾ ਕੁਝ ਹੈ, ਤੁਸੀਂ ਕੋਈ ਵੀ ਤੁਹਾਡੇ ਨੇੜੇ ਹਸਪਤਾਲ ਹੈਗਾ ਉੱਥੇ ਤੁਸੀਂ ਜਾ ਸਕਦੇ ਆ। ਬਹੁਤੇ ਜਿਹੜੇ ਪੇਰੈਂਟਸ ਨੇ ਉਹ ਆਪਣੇ ਘਰ ਦੇ ਵਿੱਚ ਬੱਚੇ ਨੂੰ ਬਰਥ ਦੇਣਾ ਚਾਹੁੰਦੇ ਵੀ ਉੱਥੇ ਸਪੋਰਟਿਵ ਐਨਵਾਇਰਮੈਂਟ ਆ, ਫੈਮਿਲੀਅਰ ਆ ਉੱਥੇ। ਦੂਜਾ ਪਰਸਨਲਾਈਜ਼ ਕੇਅਰ ਚਾਹੁੰਦੇ ਆ ਕਿ ਉਹਨਾਂ ਨੂੰ ਜ਼ਿਆਦਾ ਵਨ ਔਨ ਵਨ ਜਿਹੜੀ ਅਟੈਂਸ਼ਨ ਮਿਲਦੀ ਆ ਜਿਹੜੀਆਂ ਮਿਡਵਾਈਫਸ ਨੇ ਜਾਂ ਬਰਥ ਅਟੈਂਡੈਂਟਸ ਨੇ ਹਸਪਤਾਲ 'ਚ ਜਾਣ ਦੀ ਬਜਾਏ। ਦੂਜਾ ਕਈਆਂ ਦੀ ਇਹ ਡਿਜ਼ਾਇਰ ਆ ਕਿ ਅਸੀਂ ਨੈਚੁਰਲ ਬਰਥ ਦੇਣਾ, ਉਹ ਪ੍ਰੈਫਰ ਕਰਦੇ ਆ ਕਿ ਜਿਹੜੀ ਮੈਡੀਕਲ ਇੰਟਰਵੈਂਸ਼ਨ ਹੈਗੀ ਆ, ਜਿੱਦਾਂ ਆਹ ਐਪੀਡਿਊਰਲ ਲਾਉਂਦੇ ਆ ਬੇਹੋਸ਼ ਉਹਨੂੰ ਸੁੰਨ ਕਰਨ ਦੇ ਲਈ ਸਰੀਰ ਨੂੰ, ਜਾਂ ਇੰਡਕਸ਼ਨਸ ਜਾਂ ਜਿਹੜੀਆਂ ਹਸਪਤਾਲ ਦੇ ਵਿੱਚ ਜ਼ਿਆਦਾ ਹੁੰਦੀਆਂ। ਕਈਆਂ ਦੇ ਸੱਭਿਆਚਾਰਕ ਜਾਂ ਧਾਰਮਿਕ ਅਕੀਦੇ ਇਹ ਆ ਕਿ ਉਹਨਾਂ ਦੀਆਂ ਜਿਹੜੀਆਂ ਪ੍ਰੈਕਟਿਸਸ ਨੇ ਜਾਂ ਸਪਿਰਚੁਅਲੀ ਉਹ ਚਾਹੁੰਦੇ ਆ ਘਰ ਦੇ ਵਿੱਚ ਬਰਥ ਦਿੱਤਾ ਜਾਵੇ। ਕੁਝ ਕੇਸਿਸ ਦੇ ਵਿੱਚ ਕਾਸਟ ਕੰਸਰਨ ਆ, ਹੋਮ ਬਰਥ ਜਿਹੜਾ ਆ ਉਹ ਕਈ ਵਾਰੀ ਅਫੋਰਡੇਬਲ ਹੁੰਦਾ ਆ, ਉਹ ਖਾਸ ਕਰ ਜਿਹਨਾਂ ਕੋਲ ਇੰਸ਼ੋਰੈਂਸ ਨਹੀਂ ਜਾਂ ਹਸਪਤਾਲ ਬਰਥ ਦੇ ਲਈ ਐਮਐਸਪੀ ਦੇ ਅਧੀਨ ਕਵਰ ਨਹੀਂ ਆ, ਉਹ ਇਹ ਕੰਮ ਕਰਦੇ ਆ। ਕੁਝ ਜਿਹੜੇ ਲੋਕ ਨੇ ਉਹਨਾਂ ਕੋਲੇ ਹਸਪਤਾਲ ਦੇ ਇੰਨੇ ਨੈਗੇਟਿਵ ਐਕਸਪੀਰੀਅੰਸ ਹੋਏ ਆ ਜਾਂ ਮੈਡੀਕਲ ਕੰਪਲਿਕੇਸ਼ਨਸ ਦੇ ਨਾਲ ਇਨਫੈਕਸ਼ਨਸ ਦੇ, ਉਹ ਜਾਣਾ ਹੀ ਨਹੀਂ ਉੱਥੇ ਚਾਹੁੰਦੇ। ਕੋਵਿਡ ਉੱਨੀ ਹੋਇਆ ਸੀ, ਬਹੁਤ ਗਿਣਤੀ ਨਾ ਲੋਕਾਂ ਦੀ ਵੱਧ ਗਈ ਸੀ। ਸੋ ਹੋਮ ਬਰਥ ਜਿਹੜਾ ਘਰ ਦੇ ਵਿੱਚ ਬੱਚੇ ਨੂੰ ਜਨਮ ਦੇਣਾ ਆ, ਉਹ ਜ਼ਿਆਦਾ ਕੰਟਰੋਲਡ ਐਟਮੋਸਫੀਅਰ ਦੇ ਵਿੱਚ ਆ ਕਿ ਜਿਹੜਾ ਵੀ ਪ੍ਰੈਜ਼ੈਂਟ ਆ ਉੱਥੇ ਉਹ ਜਿਹੜਾ ਉਹ ਉਹ ਮਿਊਜ਼ਿਕ ਆ ਜਾਂ ਉਹ ਹੋਰ ਚੀਜ਼ ਆ ਜਾਂ ਬਰਥਿੰਗ ਟੈਕਨੀਕਸ ਆ ਜਿਹੜੀਆਂ ਉਹ ਯੂਜ਼ ਕਰ ਸਕਦਾ। ਸੋ ਪਰ ਉਹ ਸਾਰੇ ਕੁਝ ਦੇ ਵਿੱਚ ਤੁਹਾਨੂੰ ਦੇਖ ਇਹ ਲੈਣਾ ਚਾਹੀਦਾ ਕਿ ਜਿਹੜੀ ਮਿਡਵਾਈਫ ਆ, ਜਿਹੜੀ ਇਹਦੇ ਵਿੱਚ ਇਨਵੋਲਵ ਆ, ਕੀ ਉਹ ਕੁਆਲੀਫਾਈਡ ਆ, ਕੀ ਉਹ ਲਾਇਸੈਂਸਡ ਆ, ਉਹਦੇ ਤੇ ਪਹਿਲਾਂ ਕੋਈ ਇਦਾਂ ਦਾ ਕੇਸ ਤਾਂ ਨਹੀਂ ਚੱਲਦਾ। ਇਸ ਕਪਲ ਨੂੰ ਪਤਾ ਨਹੀਂ ਲੱਗਿਆ ਜਿਹੜਾ ਨਨਾਇਮੋ ਦੇ ਨੇੜੇ ਰਹਿ ਰਿਹਾ ਸੀ ਆਈਲੈਂਡ ਦੇ ਉੱਤੇ, ਤੇ ਜਿਹਦੇ ਵਿੱਚ ਉਹਨਾਂ ਦਾ ਨੁਕਸਾਨ ਹੋਇਆ, ਬੱਚੇ ਨੇ ਵੀ ਸਫਰ ਕੀਤਾ ਤੇ ਉਹਨਾਂ ਲਈ ਵੀ ਇਹ ਇੱਕ ਜਿਹੜਾ ਮਾਨਸਿਕ ਤਣਾਅ ਦਾ ਕਾਰਨ ਬਣਿਆ, ਤੇ ਉਹਨਾਂ ਨੇ ਹੁਣ ਕੇਸ ਕੀਤਾ ਤੇ ਅੱਗੇ ਜਾ ਕੇ ਦੇਖੋ ਇਹਦਾ ਕੇਸ ਦਾ ਕੀ ਬਣਦਾ। ਪਰ ਮੁੱਕਦੀ ਗੱਲ ਇਹਦੇ 'ਚ ਇਹ ਆ ਕਿ ਤੁਹਾਨੂੰ ਇਹਦੇ ਬਾਰੇ ਪਤਾ ਜ਼ਰੂਰ ਹੋਣਾ ਚਾਹੀਦਾ। ਅਗਲੀ ਗੱਲ ਦੋਸਤੋ, ਏਅਰਪੋਰਟ ਦੇ ਉੱਤੇ ਜਿਹੜੀਆਂ ਕੁਛ ਕੈਲਗਰੀ ਦੇ ਵਿੱਚ ਇੱਕ ਨਵੀਂ ਚੀਜ਼ ਥ੍ਰੀ ਡੀ ਐਕਸ-ਰੇ ਮਸ਼ੀਨ ਲਾਈ ਗਈ ਆ। ਇਹਦਾ ਮਤਲਬ ਇਹ ਆ ਕਿ ਹੁਣ ਜਦੋਂ ਤੁਸੀਂ ਟਰੈਵਲ ਕਰਦੇ ਆ ਅਮਰੀਕਾ ਨੂੰ ਜਾਂ ਕਿਸੇ ਹੋਰ ਥਾਂ ਨੂੰ, ਤੇ ਤੁਹਾਨੂੰ ਜਿਹੜੇ ਲਿਕੁਇਡ, ਜੈਲ, ਲੈਪਟਾਪ ਜਾਂ ਦੂਜੀਆਂ ਇਲੈਕਟ੍ਰੋਨਿਕਸ ਚੀਜ਼ਾਂ ਜਾਂ ਕੈਰੀ ਔਨ ਦੇ ਵਿੱਚੋਂ ਕੱਢ ਕੇ ਨਹੀਂ ਰੱਖਣੀਆਂ ਪੈਣਗੀਆਂ। ਤੁਸੀਂ ਜਦੋਂ ਜਾਂਦੇ ਹੋ ਏਅਰਪੋਰਟ ਦੇ ਉੱਤੇ ਤੇ ਬਹੁਤਾ ਸਮਾਨ ਤੁਹਾਨੂੰ ਕੱਢਣਾ ਪੈਂਦਾ, ਜਿੱਦਾਂ ਸੌ ਐਮ ਐਲ ਤੁਸੀਂ ਕੋਈ ਵੀ ਲਿਕੁਇਡ ਲਿਜਾ ਸਕਦੇ, ਤੁਹਾਡਾ ਲੈਪਟਾਪ ਆ, ਚਾਰਜਰ ਆ, ਉਹ ਕਹਿੰਦੇ ਜੀ ਇਹ ਸਾਰੇ ਬੈਗ ਚੋਂ ਬਾਹਰ ਕੱਢ ਕੇ ਉਹ ਟਰੇ ਜਿਹੀ ਦੇ ਉੱਤੇ ਰੱਖੋ, ਫਿਰ ਅੱਗੇ ਜਾਂਦੇ। ਹੁਣ ਇਹਨਾਂ ਨੇ ਥ੍ਰੀ ਡੀ ਐਕਸ-ਰੇ ਵਾਲੀਆਂ ਕੋਈ ਮਸ਼ੀਨਾਂ ਉੱਥੇ ਲਾ ਦਿੱਤੀਆਂ, ਇਹ ਕਹਿੰਦੇ ਇਹਦੀ ਲੋੜ ਨਹੀਂ ਆ। ਨਵੀਂ ਮਸ਼ੀਨ ਜਿਹੜੀ ਯੂਜ਼ ਕੀਤੀ ਜਾ ਰਹੀ ਆ ਉਹ ਕੰਪਿਊਟਰਡ ਟੋਮੋਗ੍ਰਾਫੀ ਆ, ਸੀ ਟੀ ਜਿਹਨੂੰ ਕਹਿੰਦੇ, ਸੀ ਟੀ ਟੈਕਨੋਲੋਜੀ ਆ। ਇਹ three D rotatable X-ray image create ਕਰ ਦਿੰਦੀ ਬੈਗ ਦਾ, ਵੀ ਉਹਨੂੰ ਜਿਹੜੀ ਸਕਰੀਨਸ ਦੇ ਉੱਤੇ ਜ਼ਿਆਦਾ ਚੰਗੀ ਤਰ੍ਹਾਂ ਆਇਡੈਂਟੀਫਾਈ ਕੀਤਾ ਜਾ ਸਕਦਾ ਆ। ਹੁਣ ਅਲਾਉਡ ਕੀ ਹੁੰਦਾ, ਲਿਕੁਇਡਸ, ਏਰੋਸੋਲਸ ਜਾਂ ਜੈਲ ਜਿਹੜੀਆਂ ਆ, ਇਹ ਸਾਰੀਆਂ ਹਜੇ ਵੀ ਉੱਦਾਂ ਹੀ ਸੌ ਐਮ ਐਲ ਤੋਂ ਥੱਲੇ ਹੋਣੀਆਂ ਚਾਹੀਦੀਆਂ, ਪਰ ਤੁਹਾਨੂੰ ਕੱਢ ਕੇ ਬਾਹਰ ਨਹੀਂ ਰੱਖਣੀਆਂ ਪੈਂਦੀਆਂ। ਪਹਿਲਾਂ ਤੁਸੀਂ ਜਦੋਂ ਏਅਰਪੋਰਟ ਤੇ ਜਾਂਦੇ ਸੀ, ਉਹ ਸਾਰੀਆਂ ਚੀਜ਼ਾਂ ਕੱਢ ਕੇ ਇੱਕ ਪੋਲੀ ਜਿਹੀ ਦੇ ਵਿੱਚ ਜਾਂ ਕਿਸੇ ਚੀਜ਼ 'ਚ ਪਾ ਕੇ ਤੁਸੀਂ ਟਰੇ 'ਚ ਰੱਖ ਦਿੰਦੇ ਸੀ, ਫਿਰ ਜਦੋਂ ਉਹ ਉਹ ਐਕਸਰੇ ਦੇ ਵਿੱਚ ਲੰਘ ਜਾਂਦੀਆਂ ਸੀ ਤੇ ਫਿਰ ਤੁਸੀਂ ਅੱਗੇ ਜਾ ਕੇ ਉਹਨਾਂ ਨੂੰ ਫਿਰ ਪਾ ਲੈਂਦੇ ਸੀ। ਹੁਣ ਇਹ ਕਰ ਦਿੱਤਾ ਵੀ ਤੁਹਾਨੂੰ ਕੱਢਣੀਆਂ ਨਹੀਂ ਪੈਣਗੀਆਂ, ਜੋ ਕੁਝ ਬੈਗ ਦੇ ਵਿੱਚ ਹੈਗਾ ਇਹ ਉਹਨੂੰ ਦੇਖ ਲੈਣਗੇ, ਤੁਹਾਨੂੰ ਅਨਪੈਕ ਕਰਨ ਦੀ ਲੋੜ ਨਹੀਂ ਹੈ। ਥੋੜ੍ਹਾ ਜਿਹਾ ਕੰਮ ਕਾਰ ਏਅਰਪੋਰਟ ਦੇ ਉੱਤੇ ਸੌਖਾ ਹੋ ਗਿਆ। ਇਹ ਪਹਿਲਾ ਏਅਰਪੋਰਟ ਕੈਲਗਰੀ ਦਾ ਜਿਹੜਾ ਬਣ ਗਿਆ ਜਿੱਥੇ ਯੂ ਐਸ ਬਾਊਂਡ ਫਲਾਈਟਸ ਜਿਹੜੀਆਂ ਹੈਗੀਆਂ ਉਧਰਲੇ ਪਾਸੇ ਨੂੰ ਯੂਜ਼ ਕੀਤਾ ਜਾਊਗਾ ਤੇ ਹੌਲੀ ਹੌਲੀ ਇਹ ਸਾਰੇ ਏਅਰਪੋਰਟਸ ਦੇ ਉੱਤੇ ਲਾਗੂ ਹੋ ਜਾਣਾ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ।